ਜੇ ਛੱਡਾਂਗੇ ਫਿਰ ਸਾਨੂੰ ਆਏ ਹੋ ਜਾਊਗਾ ਵੀ ਗਾਹ ਵੱਧ ਗਈ।
ਹੁੰਦਾ ਵੀ ਕੀ ਹੈ।
ਦੇਖੋ, ਇਹ ਤਿੰਨ ਹਜ਼ਾਰ ਰੁਪਏ ਨਾਲ ਬਣਦਾ ਨਹੀਂ।
ਇੰਨੀ ਗਰਮੀ 'ਚ ਇੰਨੀ ਰੋਟੀ।
ਨਹੀਂ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਇਸ ਸਰਕਾਰ ਦੇ ਵਿੱਚ, ਕਿਉਂਕਿ ਸਰਕਾਰ ਹੋਰ ਆ, ਇੱਥੇ ਮੈਂ ਤੁਹਾਡੇ ਨਾਲ ਇਸ ਗੱਲ ਦਾ ਅੱਜ ਦਾ ਵਾਅਦਾ ਨਹੀਂ ਕਰਦੀ, ਪਰ ਹਾਂ, ਜੇ ਸਾਡੀ ਸਰਕਾਰ ਆਉਂਦੀ ਹੈ ਤੇ ਪਰਮਾਤਮਾ ਮੈਨੂੰ ਤਾਕਤ ਦਿੰਦਾ ਹੈ, ਫਿਰ ਮੈਂ ਹਰ ਵਕਤ ਹਰ ਸਾਲ ਹੋ ਗਏ ਸਾਨੂੰ ਜੈਤੋ ਦੇ ਵਿੱਚ, ਹੁਣ ਤੱਕ ਵੀ ਕੰਮ ਕਰਦੇ ਆਏ ਹਾਂ, ਹਰੇਕ ਦਾ ਕੰਮ ਕੀਤਾ, ਜਿੱਥੇ ਤੱਕ ਜ਼ੋਰ ਲੱਗਿਆ ਮੈਂ ਕੀਤਾ ਕਰਕੇ ਦਿੰਦੇ ਹਾਂ।
ਕੋਈ ਨੀ, ਸਤਾਈ ਦਾ ਆਇਆ।
ਇੱਥੇ ਵੀ ਮੇਰਾ ਵਾਅਦਾ ਹੈ ਵੀ ਜਦੋਂ ਵੀ ਸਾਡੇ ਹੱਕ ਦੇ ਵਿੱਚ, ਸਾਡੇ ਹੱਥ ਦੇ ਵਿੱਚ ਇਹ ਪਾਵਰ ਹੋਊਗੀ, ਜੋ ਵੀ ਸਭ ਮੇਰਾ ਤਾਂ ਟਾਰਗੇਟ ਇਹ ਹੈ ਵੀ ਜਿੰਨੀਆਂ ਤਬਕੇ ਦੀਆਂ ਗਰੀਬ ਭੈਣਾਂ, ਖਾਸ ਕਰਕੇ ਜਿਹੜੇ ਲੇਡੀਜ਼, ਚਾਹੇ ਉਹ ਨਰੇਗਾ ਵਾਲੀਆਂ ਨੇ, ਚਾਹੇ ਉਹ ਮਿਡ ਡੇ ਮੀਲ ਵਾਲੀਆਂ ਨੇ, ਹੈ ਨਾ, ਉਹਨਾਂ ਸਾਰਿਆਂ
ਮੁੜ ਕੇ ਕਹਿੰਦੇ ਅਸੀਂ ਤੁਹਾਡੇ ਵਾਅਦੇ ਕੀਤੇ ਸੀ, ਮੁੜ ਕੇ ਕਹਿੰਦੇ ਤੁਹਾਡੇ ਧਿਆਨ 'ਚ ਲਿਆ ਵੀ ਤੁਹਾਡੀ ਸਰਕਾਰ ਆ ਜੇ ਮੁੜ ਕੇ ਤੁਸੀਂ ਕਹੋਗੇ
ਅਸੀਂ ਤਾਂ ਲਿਆਉਣੇ ਹੀ ਚਾਹੁੰਦੇ ਹਾਂ ਮੈਡਮ।
ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਐਲਡੀਐਮ ਲੱਗਣ ਤੇ ਫਰੀ- ਅ, ਜੈਤੋ ਦੇ। ਤੇ ਇਸ ਤੋਂ ਅੱਗੇ ਤੁਹਾਡੀ ਕੀ ਪਲੈਨਿੰਗ ਹੈ, ਕੀ ਕੰਮ ਕਰੋਗੇ ਇਸ ਤੋਂ?
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਦੇਖੋ, ਐਲਡੀਐਮ ਦੀਆਂ ਜੋ ਜੋ ਡਿਊਟੀਆਂ ਹੁੰਦੀਆਂ ਨੇ, ਜੋ ਹਾਈ ਕਮਾਂਡ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹ ਸਾਰੀਆਂ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਲਈ ਪੂਰੀ ਮਿਹਨਤ ਕਰੂੰਗੀ, ਪੂਰੀ ਤਨਦੇਹੀ ਨਾਲ ਨਿਭਾਊਂਗੀ। ਤੇ ਮੈਨੂੰ ਜੋ ਵੀ ਮਤਲਬ ਐਕਚੁਅਲੀ ਤਾਂ ਇਹਦਾ ਪਾਰਟੀ ਦਾ ਮਿਸ਼ਨ ਹੀ ਇਹ ਹੈ ਕਿ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਤੱਕ ਪਹੁੰਚਾਇਆ ਜਾਵੇ। ਉਹ ਅਸੀਂ ਜ਼ਰੂਰ ਪਹੁੰਚਾਵਾਂਗੇ। ਇੱਕ ਚੇਨ ਬਣਾਵਾਂਗੇ, ਸਾਰੇ ਅਹੁਦੇਦਾਰਾਂ ਨੂੰ ਮਿਲ ਕੇ, ਉਹਨਾਂ ਤੋਂ ਅੱਗੇ ਮੈਂਬਰਸ ਦੇ ਨਾਲ ਮਿਲ ਕੇ, ਉਹਨਾਂ ਦੇ ਅੱਗੇ ਵਿਹੜਿਆਂ ਦੇ ਵਿੱਚ ਮੀਟਿੰਗਾਂ ਕਰਕੇ, ਪੰਚਾਇਤਾਂ ਸੱਥਾਂ 'ਚ ਬੈਠ ਕੇ ਇਹ ਗੱਲਾਂ ਨੂੰ ਅੱਗੇ ਤੋਂ ਅੱਗੇ ਤੱਕ ਪਹੁੰਚਾਵਾਂਗੇ। ਤੇ ਇੱਕ ਹੋਰ ਗੱਲ ਦੇਖਣ 'ਚ ਅੱਜ ਸਾਹਮਣੇ ਆਈ ਹੈ, ਇੱਥੇ ਕਈ ਬੀਬੀਆਂ ਨੇ, ਆਂਗਣਵਾੜੀ ਵਰਕਰਾਂ ਨੇ, ਮਿਡ ਡੇ ਮੀਲ ਵਾਲਿਆਂ ਨੇ ਤੇ ਨਰੇਗਾ ਵਾਲਿਆਂ ਨੇ ਬਹੁਤ ਸ਼ਿਕਾਇਤ ਕੀਤੀ ਹੈ, ਕਿਉਂਕਿ ਮੌਜੂਦਾ ਜਿਹੜਾ ਐਮ ਐਲ ਏ ਹੈ ਉਹ ਨਜ ਇਹਨਾਂ ਦੀ ਪੈਸੇ ਰੋਕਦਾ, ਇਹਨਾਂ ਦੇ ਤੋਂ ਨਜਾਇਜ਼ ਕੰਮ, ਮਤਲਬ ਜਿਵੇਂ ਸੌ ਰੁਪਏ ਦੇ ਵਿੱਚ ਪੂਰਾ ਦਿਹਾੜੀ ਲਗਾ ਦੇਵੇ ਤੇ ਉਹਨਾਂ ਦੇ ਪੈਸੇ ਪੂਸੇ ਨਹੀਂ ਦੇਣੇ। ਇਸ ਤੋਂ ਇਲਾਵਾ ਜ਼ਮੀਨਾਂ 'ਤੇ ਕਬਜ਼ੇ, ਇੱਕ ਬੀਬੀ ਇੱਥੇ ਮੇਰੇ ਕੋਲ ਰੋਂਦੀ ਸੀ ਵੀ ਸਾਡੀ ਜੱਦੀ ਜ਼ਮੀਨ ਉਹਨੇ ਕਬਜ਼ਾ ਕਰਵਾਤੀ ਐਮ ਐਲ ਏ ਨੇ। ਸੋ ਇਸ ਕਿਸਮ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਹੈਗੀਆਂ ਨੇ। ਮੈਂ ਇਹ ਵਿਸ਼ਵਾਸ ਦਿਵਾਉਂਦੀ ਹਾਂ, ਦੇਖੋ ਹੁਣ ਤਾਂ ਅੱਜ ਦੀ ਸਰਕਾਰ ਜਿਹੜੀ ਹੈਗੀ ਤੁਹਾਨੂੰ ਪਤਾ ਹੀ ਆ ਉਹਦੇ ਕਿਸ ਤਰ੍ਹਾਂ ਦੇ ਕੰਮ ਨੇ, ਪਰ ਪਰਮਾਤਮਾ ਮਿਹਰ ਕਰੇ ਜਦੋਂ ਕਾਂਗਰਸ ਦੀ ਸਰਕਾਰ ਆਉਂਦੀ ਆ, ਜੇ ਸਾਨੂੰ ਜ਼ਿੰਮੇਵਾਰੀ ਮਿਲਦੀ ਆ, ਅਸੀਂ ਪੂਰੀ ਤਨਦੇਹੀ ਨਾਲ, ਜਿਵੇਂ ਅੱਜ ਅੱਠ ਸਾਲ ਹੋ ਗਏ ਨੇ ਸਾਨੂੰ ਜੈਤੋ ਦੇ ਵਿੱਚ, ਕਦੀ ਅਸੀਂ ਕਿਸੇ 'ਤੇ ਪਰਚਾ ਨਹੀਂ ਹੋਣ ਦਿੱਤਾ, ਕਦੀ ਅਸੀਂ ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਛੱਡਿਆ ਜਿਹੜਾ ਨਾ ਹੱਲ ਕੀਤਾ ਹੋਵੇ। ਜਿੱਥੇ ਤੱਕ ਸਾਡੀ ਪਹੁੰਚ ਆ, ਅਸੀਂ ਉੱਥੇ ਤੱਕ ਪਹੁੰਚ ਕੇ ਅਗਲੇ ਦੇ ਕੰਮ ਜ਼ਰੂਰ ਕਰਾਉਂਦੇ ਹਾਂ। ਇਹਦੇ ਵਿੱਚ ਵੀ ਮੈਂ ਵਿਸ਼ਵਾਸ ਦਿਵਾਉਂਦੀ ਉਹਨਾਂ ਬੀਬੀਆਂ ਨੂੰ ਕਿ ਜਦੋਂ ਸਾਡੇ ਹੱਥ ਡੋਰ ਹੋਈ, ਜਦੋਂ ਸਾਡੇ ਹੱਥ ਤਾਕਤ ਹੋਈ, ਤਾਂ ਅਸੀਂ ਜ਼ਰੂਰ ਉਹਨਾਂ ਦੇ ਇਹ ਸਾਰੇ ਮਸਲੇ ਹੱਲ ਕਰਾਵਾਂਗੇ ਤੇ ਪੂਰਾ ਦਾ ਪੂਰਾ ਉਹਨਾਂ ਨੂੰ ਇਨਸਾਫ ਵੀ ਮਿਲੂਗਾ, ਉਹਨਾਂ ਦੀ ਤਨਖਾਹਾਂ ਵੀ ਵਧਣਗੀਆਂ ਤੇ ਆਂਗਣਵਾੜੀ ਵਰਕਰਾਂ ਦੇ ਜੋ ਵੀ ਪ੍ਰੋਬਲਮਸ ਨੇ ਉਹ ਵੀ ਹੱਲ ਕਰਵਾਵਾਂਗੇ।